ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 472 ਅੰਗ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਪਹਿਲਾ। ਜੇ ਮੋਹਾਕਾ ਘਰ ਮੁਹੈ ਘਰ ਮਹਿ ਪਿਤਰੀ ਦੇਇ। ਐਸੇ ਮੋਹਾਕਾ ਕਹਿੰਦੇ ਜਿਹੜਾ ਹੱਕਾਂ ਨੂੰ ਮਾਰਨੇ ਵਾਲਾ ਹੈ, ਜਿਹੜਾ ਪਰਾਇਆ ਹੱਕ ਖਾਂਦਾ ਹੈ, ਜਿਹੜਾ ਹਰਾਮ ਦਾ ਮਾਲ ਖਾਂਦਾ ਹੈ, ਉਹਨੂੰ ਮੋਹਾਕਾ ਕਹਿੰਦੇ ਆ, ਚੋਰ ਨੂੰ, ਠੱਗ ਨੂੰ। ਜੇ ਮੋਹਾਕਾ, ਇਹ ਮੋਹਾਕਾ ਬਹੁਤ ਕੀਮਤੀ ਲਫ਼ਜ਼ ਲਿਖਿਆ ਪਾਤਸ਼ਾਹ ਨੇ। ਹੱਕਾ ਕਹਿੰਦੇ ਜਿਹੜਾ ਹੱਕ ਦੀ ਕਮਾਈ ਹੈ, ਮੋਹਾਕਾ ਜਿਹੜੀ ਬੇਹੱਕੀ ਕਮਾਈ ਹੈ। ਜੇ ਮੋਹਾਕਾ ਘਰ ਮੁਹੈ ਘਰ ਮਹਿ ਪਿਤਰੀ ਦੇਇ, ਉਹਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਂਦਾ ਬੇਹੱਕੀ ਕਮਾਈ ਨੂੰ, ਫਿਰ ਆਪਣੇ ਪਿੱਤਰਾਂ ਨੂੰ, ਵੱਡੇ ਵਡੇਰਿਆਂ ਨੂੰ ਉਹਦਾ ਦਾਨ ਕਰਦਾ। ਅੱਗੇ ਵਸਤ ਸਿਜਾਣੀਐ, ਕਹਿੰਦੇ ਅੱਗੇ ਰੱਬ ਨੇ ਵਸਤੂ ਪਛਾਣ ਲਈ ਉਹ ਕਿ ਇਹ ਤੇਰਾ ਦਿੱਤਾ ਹੋਇਆ ਧਨ, ਇਹ ਹਰਾਮ ਦਾ ਧਨ ਹੈ, ਇਹ ਤੇਰੀ ਦਸਾਂ ਨੌਹਾਂ ਦੀ ਕਿਰਤ ਨਹੀਂ ਹੈ, ਇਹ ਤੇਰੇ ਕੋਲ ਮੋਹਾਕਾ ਧਨ ਹੈ, ਬੇਹੱਕਾ ਧਨ ਹੈ ਤੇਰੇ ਕੋਲ। ਰੱਬ ਨੇ ਪਛਾਣ ਲੈਣਾ ਕਿ ਇਹ ਤੂੰ ਧਨ ਦੌਲਤ ਕਿੱਥੋਂ ਲੈ ਕੇ ਆਇਆ। ਅੱਗੇ ਵਸਤ ਸਿਜਾਣੀਏ ਪਿਤਰੀ ਚੋਰ ਕਰੇ। ਕਹਿੰਦਾ ਤੈਂ ਤਾਂ ਆਪਣੇ ਪਿੱਤਰ ਵੱਡੇ ਵਡੇਰੇ ਵੀ ਚੋਰ ਬਣਾ ਲਏ, ਉਹਨਾਂ ਨੂੰ ਚੋਰੀ ਦਾ ਮੰਨ ਲਿਆ ਕੇ, ਚੋਰੀ ਦਾ ਧਨ ਲਿਆ ਕੇ ਉਹਨਾਂ ਦੀ ਪੂਜਾ ਕਰਦਾ, ਉਹਨਾਂ ਨੂੰ ਸਰਾਧ ਪਾਉਂਦਾ। ਅੱਗੇ ਰੱਬ ਨੇ ਕਹਿੰਦਾ ਪਛਾਣ ਲਿਆ, ਤੂੰ ਆਪ ਚੋਰ ਸੀ, ਆਪਣੇ ਵੱਡੇ ਵਡੇਰੇ ਮਾਂ-ਬਾਪ ਵੀ ਚੋਰ ਬਣਾ ਲਏ ਤੈਂ। ਅਸੀਂ ਕਿੱਥੇ ਸਮਝ ਪੈਣੇ ਵਾਲੀਆਂ ਗੱਲਾਂ ਹੈ, ਨਾ ਅਸੀਂ ਸਮਝਣਾ ਚਾਹੁੰਦੇ ਹਾਂ ਇਹਨਾਂ ਨੂੰ।
ਅਗੇ ਵਸਤ ਸਿਜਾਣੀਏ ਪਿਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ। ਕਹਿੰਦੇ ਜਿਹੜਾ ਦਲਾਲ ਹੈ ਨਾ, ਤੈਨੂੰ ਦੱਸਦਾ ਇਹ, ਉਹਦੇ ਹੱਥ ਵੱਢ ਦਈਏ। ਕਹਿੰਦਾ ਜਿਹੜਾ ਤੈਨੂੰ ਇਹ ਸਿੱਖਿਆ ਦਿੰਦਾ ਕਿ ਤੂੰ ਸਰਾਧ ਪਾ ਦੇ ਵੱਡੇ ਵਡੇਰਿਆਂ ਨੂੰ, ਥਾਲੀ ਭਰ ਕੇ ਬਰਫੀ ਦੀ ਖਿਲਾ ਦੇ, ਦੀਵਾਲੀ ਤੇ ਮੱਥਾ ਟੇਕਿਆ, ਦੀਵਾ ਬਾਲਿਆ, ਉਹਦੇ ਹੱਥ ਵੱਢ ਦਈਏ। ਕਹਿੰਦੇ ਜਿਹੜਾ ਤੈਨੂੰ ਇਹ ਸਿੱਖਿਆ ਦਿੰਦਾ। ਵੱਢੀਏ ਹੱਥ ਦਲਾਲ ਕੇ ਮੁਸਪੀ ਇਹ ਕਰੇ। ਤੈਨੂੰ ਜਿਹੜਾ ਇਹ ਸਲਾਹ ਦਿੰਦਾ ਕਿ ਵੱਡੇ ਵਡੇਰਿਆਂ ਦੀ ਸੇਵਾ ਕਰ ਲੈ। ਨਾਨਕ ਅੱਗੇ ਸੋ ਮਿਲੇ। ਕਹਿੰਦੇ ਅੱਗੇ ਤੋਂ ਉਹ ਮਿਲਣਾ ਜੇ ਖੱਟੇ ਘਾਲੇ ਦੇ, ਕਿ ਆਪ ਖੱਟ ਕੇ ਆਪਣੀ ਮਿਹਨਤ ਕਰਕੇ ਦੇ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਮਹੱਲਾ ਪਹਿਲਾ। ਜਿਉਂ ਜੋਰੂ ਸਿਰ ਨਾਮਣੀ, ਜੋਰੂ ਨਾ ਔਰਤ ਨੂੰ ਕਹਿੰਦੇ ਆ, ਸਿਰ ਨਾਮਣੀ ਜਿਹੜੀ ਮਹੀਨਾ ਆਉਂਦਾ ਹੈ, ਜਿਉਂ ਜੋਰੂ ਸਿਰ ਨਾਮਣੀ ਆਵੇ ਬਾਰੋ ਬਾਰ। ਕਹਿੰਦੇ ਤਾਂ ਬਾਰ-ਬਾਰ ਆਉਂਦੀ ਹੈ, ਜਿਹੜੀ ਮਹਾਂਮਾਰੀ ਆਉਂਦੀ ਹੈ ਨਾ, ਬਾਰ-ਬਾਰ ਆਉਂਦੀ ਹੈ। ਇਹ ਰੱਬ ਦਾ ਹੁਕਮ ਹੈ, ਰੱਬ ਦੇ ਭਾਣੇ ਵਿੱਚ ਹੈ ਸਾਰਾ ਕੁਛ। ਉਹਨੇ ਬਣਾਇਆ, ਔਰਤ ਵੀ ਉਸਨੇ ਬਣਾਈ ਹੈ, ਮਰਦ ਵੀ ਉਸਨੇ ਬਣਾਇਆ, ਬਣਾਉਣੇ ਵਾਲਾ ਇੱਕੋ ਹੈ। ਲੇਕਿਨ ਔਰਤ ਨੂੰ ਮਹਾਂਮਾਰੀ ਆਉਂਦੀ ਹੈ, ਮਰਦ ਨੂੰ ਆਉਂਦੀ ਨਹੀਂ। ਜਿਉਂ ਜੋਰੋ ਸਿਰ ਨਾ ਬਣੀ ਆਵੇ ਬਾਰੋ ਬਾਰ, ਜੂਠੇ ਜੂਠਾ ਮੁਖ ਬਸੇ। ਇਹ ਜਦੋਂ ਮਹਾਂਮਾਰੀ ਆਉਂਦੀ ਹੈ, ਕਹਿੰਦੇ ਜੂਠਾ ਹੋ ਜਾਂਦਾ, ਮੁਖ ਬਸੇ। ਜਿਹੜੇ ਮੁਖ ਤੋਂ ਇਹ ਮਹਾਂਮਾਰੀ ਆਉਂਦੀ ਹੈ, ਜੂਠਾ ਹੋ ਜਾਂਦਾ, ਪਲੀਤ ਹੋ ਜਾਂਦਾ, ਕਚੀਲ ਹੋ ਜਾਂਦਾ। ਨੂੰ ਕਹਿੰਦੇ ਨੇ ਕਚੀਲ ਜਦੋਂ ਔਰਤ ਹੁੰਦੀ ਆ, ਉਹਨੂੰ ਭੂਤ ਪ੍ਰੇਤ ਚਿੰਬੜ ਜਾਂਦੇ ਆ। ਸਾਰਾ ਕੁਛ ਹੈ, ਲੇਕਿਨ ਅਸੀਂ ਇਹਨਾਂ ਤੋਂ ਦੂਰ ਜਾਂਦੇ ਹਾਂ, ਮੰਨਦੇ ਨਹੀਂ ਹਾਂ। ਬਿਨਾਂ ਚੀਜ਼ ਤੋਂ ਨਾਂ ਨਹੀਂ ਰੱਖਿਆ ਜਾਂਦਾ। ਜੇ ਭੂਤ ਹੈ, ਪ੍ਰੇਤ ਹੈ, ਤਾਂ ਹੀ ਨਾਂ ਰੱਖ ਹੋਇਆ। ਲੈ ਮੇਰੇ ਵਰਗਾ ਕੱਟੜ ਸਿੱਖ ਕਹਿੰਦਾ ਹੈ ਹੀ ਨਹੀਂ, ਸਭ ਕੁਛ ਹੈ, ਜੋ ਰੱਬ ਨੇ ਬਣਾਇਆ ਸਾਰਾ ਕੁਛ ਹੈ।
ਜੂਠੇ ਜੂਠਾ ਮੁਖ ਬਸੇ ਨਿਤ ਨਿਤ ਹੋਏ ਖੁਆਰ। ਕਹਿੰਦੇ ਰੋਜ਼ ਰੋਜ਼ ਖੁਆਰ ਹੁੰਦੀ ਹੈ। ਜੋਰੂ ਨੂੰ ਕਿਹਾ, ਔਰਤ ਨੂੰ ਕਿਹਾ ਕਿ ਰੋਜ਼ ਰੋਜ਼ ਖੁਆਰ ਹੁੰਦੀ ਹੈ। ਲੇਕਿਨ ਅਸੀਂ ਕਹਿੰਦੇ ਕਿ ਇੱਕੋ ਚੀਜ਼ ਹੈ, ਇੱਕ ਚੀਜ਼ ਨਹੀਂ ਹੈ, ਰੱਬ ਨੇ ਦੋ ਬਣਾਈਆਂ। ਔਰਤ ਅੱਡ ਬਣਾਈ ਹੈ, ਮਰਦ ਅੱਡ ਬਣਾਇਆ ਰੱਬ ਨੇ। ਰੱਬ ਦੀ ਖੇਲ ਹੈ, ਉਹਦਾ ਖੇਲਾਂ ਖੇਲਦਾ। ਨਿਤ ਨਿਤ ਹੋਏ ਖੁਆਰ, ਸੁੱਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ। ਕਹਿੰਦੇ ਜੇ ਪਿੰਡਾ ਧੋ ਲਵੇ ਔਰਤ ਸੁੱਚੀ ਨਹੀਂ ਹੋ ਸਕਦੀ, ਮਨ ਦੇ 'ਚ ਵਹਿਮ ਹੈ। ਸੁੱਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ। ਕਹਿੰਦੇ ਜੇ ਬਹਿ ਜਵੇ ਪਿੰਡਾ ਧੋ ਕੇ, ਸਤਸੰਗੀ ਮਾਫ ਕਰਨਾ, ਬਾਬੇ ਨਾਨਕ ਦੀ ਗੱਡੀ ਤੇ ਸੁੱਚੀ ਨਹੀਂ ਹੋ ਸਕਦੀ। ਲੇਕਿਨ ਗੱਲਾਂ ਕਹਿਣੀਆਂ ਲੜਾਈ ਛੇੜਨੀ ਹੈ। ਇੱਧਰ ਬਾਣੀ ਕਹਿੰਦੀ ਚਾਹੇ ਪਿੰਡਾ ਧੋ ਕੇ ਬਹਿ ਜਾਵੇ ਸੁੱਚੀ ਨਹੀਂ ਹੋ ਸਕਦੀ ਔਰਤ। ਸੁੱਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ। ਕਹਿੰਦੇ ਜੇ ਪਿੰਡਾ ਧੋ ਕੇ ਬਹਿ ਜਾਵੇ ਸੁੱਚੀ ਹੋ ਸਕਦੀ ਹੈ? ਨਹੀਂ ਹੋ ਸਕਦੀ। ਸੁੱਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ। ਸੁੱਚੇ ਸੇਈ ਨਾਨਕਾ ਜਿਨ ਮਨ ਬਸਿਆ ਸੋਏ। ਕਹਿੰਦੇ ਸੁੱਚਾ ਤਾਂ ਉਹ ਹੈ ਜਿਹਦੇ ਮਨ ਦੇ 'ਚ ਰੱਬ ਵਸ ਜਾਂਦਾ ਹੈ, ਨਹਾਉਣ ਨਾਲ ਨਹੀਂ ਸੁੱਚਾ ਹੋ ਸਕਦਾ। ਲੇਕਿਨ ਸੰਸਾਰ ਤੇ ਇੱਕ ਸ਼ੰਕਾ ਖੜੀ ਹੈ ਕਿ ਨਹਾਉਣ ਦੇ ਨਾਲ ਬੰਦਾ ਸੁੱਚਾ ਹੋ ਗਿਆ ਹੈ। ਪੌੜੀ। ਤੁਰੇ ਪਲਾਣੇ ਪੌਣ ਵੇਗ। ਕਹਿੰਦੇ ਜਦੋਂ ਤਰਦੇ ਜਾਂਦੇ ਆ ਸੰਸਾਰ ਤੋਂ, ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰ ਮਸਵਾਰਿਆ। ਕਹਿੰਦੇ ਹਰ ਰੰਗ ਦੀ ਜਦੋਂ ਜਾਂਦਾ ਦੁਨੀਆ ਤੋਂ, ਲੇਕਿਨ ਕਹਿੰਦੇ ਨਾ ਹੜੀ ਜਾਂਦੀ ਮਲਹਾਰਾਂ ਗਾਉਂਦੀ ਹੈ, ਫਿਰ ਵੇਗ ਪਾਉਂਦਾ। ਜਦੋਂ ਮਰਨ ਦਾ ਵਕਤ ਆਉਂਦਾ ਮਰ ਕੇ ਜਾਂਦਾ। ਤੁਰੇ ਪਲਾਣੇ ਪਾਉਣ ਵੇਗ, ਹਰ ਰੰਗੀ, ਹਰ ਰੰਗ ਦੇ ਵਿੱਚ। ਮੌਤ ਤਾਂ ਕਿਸੇ ਉਮਰ ਵਿੱਚ ਵੀ ਹੋ ਸਕਦੀ ਹੈ, ਇਹ ਨਹੀਂ ਕਿ ਬੁੱਢਾ ਹੋ ਕੇ ਮਰਦਾ, ਜਵਾਨ ਵੀ ਮਰ ਸਕਦਾ, ਬੱਚਾ ਵੀ ਮਰ ਸਕਦਾ, ਜੰਮਣ ਤੋਂ ਪਹਿਲਾਂ ਪੇਟ ਦੇ ਵਿੱਚ ਵੀ ਮਰ ਜਾਂਦਾ।
ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆਂ, ਕਹਿੰਦੇ ਜਿੰਨੇ ਫਿਰ ਕੋਠੇ ਮੰਡਪ ਮਾੜੀਆਂ ਬਣਾਈਆਂ, ਮਹਿਲ ਬਣਾਏ, ਕੋਠੇ ਮੰਡਪ ਮਾੜੀਆਂ ਲੈ ਬੈਠੇ ਘਰ ਪਸਾਰਿਆ, ਆਪਣੇ ਘਰ ਪਸਾਰ ਕੇ ਬੈਠ ਗਿਆ। ਚੀਜ਼ ਕਰਨ ਮਨ ਭਾਵਦੇ, ਕਹਿੰਦੇ ਮਹਿਲਾਂ 'ਚ ਫਿਰ ਬੈਠ ਕੇ ਉਹ ਕੰਮ ਕਰਦਾ ਜਿਹੜੀ ਚੀਜ਼ ਮਨ ਨੂੰ ਭਾਉਂਦੀ ਹੈ, ਉਹ ਚੀਜ਼ਾਂ ਲਿਆ ਲਿਆ ਘਰ 'ਚ ਰੱਖਦਾ, ਉਹ ਖਾਂਦਾ। ਚੀਜ਼ ਕਰਨ ਮਨ ਭਾਵਦੇ ਹਰ ਬੂਝਣ ਨਹੀਂ। ਕਹਿੰਦੇ ਰੱਬ ਨੂੰ ਨਹੀਂ ਬੁੱਝਿਆ, ਹਰ ਨੂੰ ਬੁੱਝਿਆ ਨਹੀਂ, ਬਾਣੀ ਨੂੰ ਬੁੱਝਿਆ ਨਹੀਂ। ਇੱਥੇ ਸ਼ੰਕਾ ਹੈ ਨਾ ਕਿ ਹਰ ਤੇ ਬਾਣੀ 'ਚ ਫਰਕ ਹੈ। ਚੀਜ਼ ਕਰਨ ਮਨ ਭਾਵਦੇ ਹਰ ਬੂਝਣ ਨਹੀਂ ਹਾਰਿਆ, ਕਹਿੰਦੇ ਹਾਰ ਕੇ ਚਲਿਆ ਗਿਆ। ਜੇ ਬਾਣੀ ਨੂੰ ਨਾ ਬੁੱਝਿਆ, ਕਹਿੰਦੇ ਹਾਰ ਕੇ ਚਲਿਆ ਗਿਆ ਸੰਸਾਰ ਵਿੱਚੋਂ। ਕਰ ਫਰਮਾਇਸ਼ ਖਾਇਆ, ਕਹਿੰਦੇ ਫਿਰ ਫਰਮਾਇਸ਼ ਕਰਕੇ ਖਾਂਦਾ ਕਿ ਕੀ ਖਾਣਾ ਹੈ। ਅਮੀਰ ਬੰਦੇ ਦੇ ਚੋਚ ਦੱਸਦੇ ਆ, ਗਰੀਬ ਨੂੰ ਤਾਂ ਇੱਕ ਰੋਟੀ ਸੁੱਕੀ ਮਿਲ ਜਾਵੇ ਉਹਦੇ ਵਾਸਤੇ ਬਹੁਤ ਵੱਡੀ ਚੀਜ਼ ਹੈ। ਕਰ ਫਰਮਾਇਸ਼ ਖਾਇਆ, ਕਹਿੰਦੇ ਬੜੀ ਫਿਰ ਫਰਮਾਇਸ਼ ਕਰਕੇ ਖਾਂਦਾ ਵੀ ਆਹ ਬਣਾਓ, ਆਹ ਖਾਣਾ। ਕਰ ਫਰਮਾਇਸ਼ ਖਾਇਆ ਵੇਖ ਮਹਿਲਤ ਮਰਨ ਵਿਸਾਰਿਆ। ਕਹਿੰਦੇ ਮਰਨਾ ਭੁੱਲੀ ਬੈਠਾ, ਮਰਨਾ ਨਹੀਂ ਯਾਦ। ਮਹਿਲਤ, ਮਹਿਲਾਂ ਨੂੰ ਦੇਖ ਕੇ ਰੱਬ ਨੂੰ ਭੁੱਲੀ ਬੈਠਾ। ਵੇਖ ਮਹਿਲਤ ਮਰਨ ਕਹਿੰਦੇ ਫਿਰ ਜਰ ਲੱਗ ਜਾਂਦੀ ਹੈ। ਲੋਹਾ ਕਿੰਨਾ ਮਜ਼ਬੂਤ ਹੁੰਦਾ, ਲੇਕਿਨ ਜਦੋਂ ਜਰ ਲੱਗ ਜਾਂਦੀ ਹੈ ਨਾ, ਜਮੇ ਕੰਡਮ ਹੋ ਜਾਂਦਾ। ਐਕਣੀ ਇਹ ਸਰੀਰ ਨੂੰ ਜਰ ਲੱਗ ਜਾਂਦੀ ਹੈ, ਬਿਰਧ ਹੋ ਜਾਂਦਾ, ਫਿਰ ਹੱਡੀਆਂ ਇੱਕਣਾ ਟੁੱਟਦੀਆਂ ਜਿਵੇਂ ਕੱਚਾ ਧਾਗਾ ਟੁੱਟਦਾ। ਜਰ ਲੱਗ ਜਾਂਦੀ ਹੈ ਸਰੀਰ ਨੂੰ। ਜਰ ਆਈ ਜੋਬਨ ਹਾਰਿਆ, ਜਦੋਂ ਜੋਬਨ ਚਲਿਆ ਜਾਂਦਾ, ਜਵਾਨੀ ਚਲੇ ਜਾਂਦੀ ਹੈ। ਸ਼ਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੀਐ, ਤੇ ਅਸੀਂ ਉਹ ਸੂਤਕ ਦੀ ਗੱਲ ਕਰਦੇ ਆ। ਸੂਤਕ ਨਾ ਕਿਹਨੂੰ ਕਹਿੰਦੇ ਆ? ਬ੍ਰਾਹਮਣ ਜਿਹਨੂੰ ਮੰਨਦੇ ਆ ਕਿ ਜਦੋਂ ਬੰਦਾ ਮਰ ਜਾਂਦਾ ਸਵਾ ਮਹੀਨਾ ਉਹ ਘਰ ਵਿੱਚ ਸੂਤਕ ਰਹਿੰਦਾ। ਜਦੋਂ ਸਵਾ ਮਹੀਨਾ ਕਿਸੇ ਘਰ 'ਚ ਬੱਚਾ ਜੰਮਦਾ, ਉੱਥੇ ਕਹਿੰਦੇ ਸੂਤਕ ਹੈ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਦੱਸਦੇ ਕਿ ਸੂਤਕ ਕੀ ਹੈ, ਕਿਹਨੂੰ ਕਹਿੰਦੇ ਆ ਸੂਤਕ।
ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ। ਕਹਿੰਦੇ ਸੂਤਕ ਤਾਂ ਹਰ ਜਗ੍ਹਾ। ਗੋਹੇ ਅਤੇ ਲੱਕੜੀ, ਕਹਿੰਦੇ ਗੋਹੇ ਵਿੱਚ ਵੀ ਕੀੜਾ ਹੈ। ਉਹ ਜਦੋਂ ਆਪਾਂ ਫੂਕਦੇ ਹਾਂ ਕੀੜਾ ਮਰ ਜਾਂਦਾ। ਮੌਤ ਤਾਂ ਹੋਊਗੀ, ਕੀੜੇ ਦੀ ਹੋਊਗੀ ਚਾਹੇ ਬੰਦੇ ਦੀ ਹੋਊਗੀ। ਮੌਤ ਤਾਂ ਇੱਕ ਕੀੜੀ ਦੀ ਵੀ, ਹਾਥੀ ਦੀ ਵੀ, ਬੰਦੇ ਵੀ ਬਰਾਬਰ ਹੈ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅਨਕੇ ਜੀਆਂ ਬਾਝ ਨਾ ਕੋਏ। ਕਹਿੰਦੇ ਜਿੰਨੇ ਵੀ ਦਾਣੇ ਸਾਰੇ 'ਚ ਜੀ ਹੈ। ਪਹਿਲਾ ਪਾਣੀ ਜੀਉ ਹੈ, ਕਹਿੰਦਾ ਪਹਿਲਾਂ ਪਾਣੀ ਹੈ ਜਿਹੜੇ ਇਹਦੇ ਵਿੱਚ ਵੀ ਜੀ ਹੈ। ਜੇ ਤਾਂ ਹਰਿਆ ਸਭ ਕੋਏ, ਕਹਿੰਦੇ ਜਿਹਦੇ ਨਾਲ ਸਾਰੇ ਹਰੇ ਭਰੇ ਹੁੰਦੇ ਉਹਦੇ ਵਿੱਚ ਵੀ ਜੀ ਹੈ। ਸੂਤਕ ਕਿਉਂ ਕਰ ਰੱਖੀਏ ਸੂਤਕ ਪਵੇ ਰਸੋਏ। ਕਹਿੰਦਾ ਕਿਸ ਤਰ੍ਹਾਂ ਅਸੀਂ ਸੂਤਕ ਤੋਂ ਬਚਾ ਸਕਦੇ ਹਾਂ? ਸੂਤਕ ਤਾਂ ਸਾਡੀ ਰਸੋਈ 'ਚ ਪਿਆ। ਕਹਿੰਦੇ ਉੱਥੇ ਗੋਹਾ ਲੱਕੜੀ ਵੀ ਪਿਆ, ਉੱਥੇ ਪਾਣੀ ਵੀ ਪਿਆ, ਉੱਥੇ ਸਾਰਾ ਕੁਛ ਪਿਆ। ਸੂਤਕ ਕਿਉਂ ਕਰ ਰੱਖੀਏ ਸੂਤਕ ਪਵੇ ਰਸੋਏ, ਨਾਨਕ ਸੂਤਕ ਏਬ ਨਾ ਉਤਰੇ। ਕਹਿੰਦੇ ਇਸ ਤਰ੍ਹਾਂ ਜਿਹੜੇ ਤੁਸੀਂ ਸੂਤਕ ਕਰਦੇ ਇਸ ਤਰ੍ਹਾਂ ਨਹੀਂ ਉਤਰ ਸਕਦਾ। ਗਿਆਨ ਅਧਾਰੇ ਧੋਏ, ਕਹਿੰਦੇ ਗਿਆਨ ਇਹਨੂੰ ਖਤਮ ਕਰ ਦਿੰਦਾ ਸੂਤਕ, ਇਹਨੂੰ ਧੋ ਦਿੰਦਾ। ਮਹੱਲਾ ਪਹਿਲਾ। ਮਨ ਕਾ ਸੂਤਕ ਲੋਭ ਹੈ। ਕਹਿੰਦੇ ਤਾਂ ਤੁਸੀਂ ਵਹਿਮ ਕਰਦੇ ਆ, ਵਹਿਮਾਂ 'ਚ ਪਾਤਾ ਲੋਕਾਂ ਨੂੰ ਕਿ ਜੰਮਣ ਮਰਨੇ ਵਾਲਾ ਘਰ ਜਿਹੜਾ ਸੂਤਕ ਹੋ ਗਿਆ। ਕਹਿੰਦਾ ਸੂਤਕ ਤਾਂ ਜਿਹੜਾ ਲੋਭ ਹੈ ਭਾਈ, ਇਹ ਆ ਸੂਤਕ। ਕੱਲ੍ਹ ਪੜ੍ਹਿਆ ਸੀ ਨਾ, ਲਵ ਪਾਪ ਦੋਏ ਮਹਿਤਾ ਰਾਜਾ ਹੋਆ ਕਰਦੂਰ, ਕਿ ਰਾਜਾ ਤੇ ਪਾਪ ਮੰਤਰੀ ਲੋਭੀ ਹੈ, ਲਾਲਚੀ ਹੈ। ਜਿਹੜਾ ਇਹ ਲੋਭ ਹੈ, ਲਾਲਚ ਹੈ, ਕਹਿੰਦੇ ਇਹ ਪਾਪ ਹੈ, ਇਹ ਹੈ ਸੂਤਕ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ। ਕਹਿੰਦੇ ਜਿਹਬਾ ਸੂਤਕ ਹੈ ਜਿਹਦਾ ਤੂੰ ਝੂਠ ਬੋਲਦਾ ਹੈ। ਝੂਠ ਬੋਲਣਾ ਸੂਤਕ ਹੈ, ਲੋਭ ਕਰਨਾ ਸੂਤਕ ਹੈ। ਆਪਾਂ ਵੀ ਕਰਦੇ ਹਾਂ ਇਹ ਕੰਮ, ਆਪਾਂ ਵੀ ਝੂਠ ਬੋਲਦੇ ਹਾਂ, ਆਪਾਂ ਵੀ ਲੋਭੀ ਹਾਂ। ਇੱਕ ਬੰਦਾ ਨਹੀਂ ਮੰਨਦਾ ਸੰਸਾਰ ਦੇ ਵਿੱਚ, ਲਿਆਓ ਕੱਢ ਕੇ, ਜਿਹੜਾ ਇਹ ਕਹੇ ਕਿ ਮੈਨੂੰ ਕੋਈ ਲਾਲਚ ਹੈ ਹੀ ਨਹੀਂ, ਮੈਂ ਝੂਠ ਨਹੀਂ ਬੋਲਦਾ। ਸਾਰੀ ਦੁਨੀਆ ਲੋਭ ਲਾਲਚ ਦੇ ਵਿੱਚ, ਝੂਠ ਦੇ ਵਿੱਚ ਗ੍ਰਸਤ ਹੈ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ।
ਅੱਖੀ ਸੂਤਕ ਵੇਖਣਾ, ਕਹਿੰਦੇ ਅੱਖਾਂ ਦੇ ਨਾਲ ਸੂਤਕ ਹੈ ਜਿਹੜਾ ਦੇਖਦੇ ਆ। ਕੀ ਦੇਖਣਾ? ਦੁਨੀਆ ਨੂੰ ਦੇਖਣਾ ਸੂਤਕ ਨਹੀਂ ਹੈ। ਕਿਹੜੀ ਚੀਜ਼ ਸੂਤਕ ਹੈ, ਉਹ ਦੱਸਦੇ ਆ। ਪਹਿਲਾਂ ਤਾਂ ਲੋਭ ਨੂੰ ਸੂਤਕ ਦੱਸਿਆ, ਫਿਰ ਝੂਠ ਨੂੰ ਸੂਤਕ ਦੱਸਿਆ। ਅੱਖੀ ਸੂਤਕ ਦੇਖਣਾ ਪਰ ਤਿਰਿਆ, ਕਹਿੰਦੇ ਪਰਾਈਆਂ ਔਰਤਾਂ ਨੂੰ ਦੇਖਣਾ ਮਾੜਾ, ਇਹ ਸੂਤਕ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੱਸਦੇ ਕਿ ਸੂਤਕ ਹੈ ਕਿਹੜਾ? ਕਹਿੰਦੇ ਪਰਾਈਆਂ ਔਰਤਾਂ ਨੂੰ ਦੇਖਣਾ। ਅੱਖੀ ਸੂਤਕ ਵੇਖਣਾ ਪਰ ਤਿਰਿਆ, ਪਰਾਈ ਔਰਤ ਨੂੰ ਦੇਖ। ਪਰ ਧਨ, ਪਰਾਇਆ ਧਨ ਦੇਖਣਾ। ਰੂਪ, ਪਰਾਇਆ ਰੂਪ ਦੇਖਣਾ। ਇਹ ਹੁਣ ਜਿਹੜੀ ਔਰਤ ਹੈ ਉਹ ਰੂਪ ਨੂੰ ਦੇਖਦੀ ਹੈ, ਜਿੱਕਣਾ ਰੂਪ ਬਸੰਤ ਨੂੰ ਦੇਖਿਆ, ਜਿੱਕਣਾ ਪੂਗ ਭਗਤ ਨੂੰ ਦੇਖਿਆ, ਉਹਦਾ ਰੂਪ ਦੇਖ ਕੇ ਰਾਣੀ ਫਿਰ ਮਸਤ ਹੋਈ ਹੈ। ਕਹਿੰਦੇ ਇਹ ਆ ਸੂਤਕ। ਪਰਾਈ ਔਰਤ ਨੂੰ ਦੇਖਣਾ, ਪਰਾਏ ਮਰਦ ਨੂੰ ਦੇਖਣਾ, ਸੂਤਕ ਤਾਂ ਇਹ ਹੈ ਭਾਈ। ਕੰਨੀ ਸੂਤਕ ਕੰਨ ਪੈ ਲੇਤਵਾਰੀ ਖਾਏ, ਕਹਿੰਦੇ ਕੰਨਾਂ ਦੇ ਨਾਲ ਚੁਗਲੀਆਂ ਸੁਣਨੀਆਂ, ਝੂਠ ਸੁਣਨਾ। ਕਹਿੰਦੇ ਫਿਰ ਹੋਇਆ ਕੀ ਜਦੋਂ ਇਹ ਕੰਮ ਕਰ ਲਏ? ਲੋਭ, ਝੂਠ, ਅੱਖਾਂ ਨਾਲ ਪਰਾਈ ਔਰਤ ਤੇ ਪਰਾਏ ਧਨ, ਪਰਾਏ ਮਰਦ ਨੂੰ ਦੇਖਣਾ, ਫਿਰ ਕੀ ਹੋਇਆ? ਨਾਨਕ ਹੰਸਾ ਆਦਮੀ, ਕਹਿੰਦੇ ਹੰਸਾਂ ਵਰਗਾ ਜਿਹੜਾ ਆਦਮੀ ਸੀ, ਬੱਧੇ ਜਮ ਪਰ ਜਾਹੇ, ਕਹਿੰਦੇ ਜਮ ਬੰਨ੍ਹ ਕੇ ਲੈ ਗਏ। ਫਿਰ ਇਹ ਜੇ ਹੰਸ ਵਰਗੇ ਬੰਦੇ ਨੂੰ ਜਮ ਬੰਨ੍ਹ ਕੇ ਲੈ ਗਏ। ਇਹ ਕਿਹੜੇ ਕਰਕੇ ਹੋਇਆ ਭਾਈ? ਇਹ ਪਰਾਈਆਂ ਔਰਤਾਂ, ਪਰਾਏ ਧਨ, ਪਰਾਈਆਂ ਮਰਦਾਂ ਨੂੰ ਦੇਖਣੇ ਕਰਕੇ ਹੋਇਆ, ਜਮ ਬੰਨ੍ਹ ਕੇ ਲੈ ਗਏ। ਲੇਕਿਨ ਆਪਣੇ ਨਹੀਂ ਯਾਦ ਹੈਗਾ ਕਿ ਸਾਨੂੰ ਵੀ ਇਹ ਕਰਮ ਕਰਨ ਨਾਲ ਜਮਾਂ ਨੇ ਬੰਨ੍ਹ ਕੇ ਲੈ ਕੇ ਜਾਣਾ ਹੈ। ਲੋਭੀ ਨੂੰ ਵੀ ਜਮਾਂ ਨੇ ਬੰਨ੍ਹ ਕੇ ਲੈ ਜਾਣਾ ਹੈ। ਕਿ ਲੋਭੀ ਕਹੇ ਮੈਂ ਪਾਠ ਕਰਦਾ, ਮੈਂ ਬਚ ਜੂੰਗਾ, ਬਚਣਾ ਨਹੀਂ ਭਾਈ ਤੈਂ। ਤੂੰ ਤਾਂ ਲੋਭ ਦੇ ਚ ਗ੍ਰਸਤ ਹੈ, ਤੂੰ ਝੂਠ ਬੋਲਦਾ ਹੈ, ਤੂੰ ਚੁਗਲੀਆਂ ਕਰਦਾ ਹੈ, ਤੂੰ ਪਰਾਈਆਂ ਔਰਤਾਂ, ਪਰਾਇਆਂ ਮਰਦਾਂ ਨੂੰ ਦੇਖਦਾ ਹੈ, ਤੂੰ ਨਹੀਂ ਜਮਾਂ ਤੋਂ ਛੁੱਟ ਸਕਦਾ।
ਜਮ ਪਰ ਬੱਧੇ ਜਾਹੇ। ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ। ਸੰਤ ਜੀ ਫੇਰ ਹੁਣ ਗੱਲਾਂ ਰਹਿ ਗਈਆਂ ਸੀ ਨੇ, ਕਹਿੰਦਾ ਭਰਮ ਹੈ ਜਿਹੜੇ ਵੀ ਸੂਤਕ ਹੈ, ਵਹਿਮ ਕਰਨਾ। ਸਭੋ ਸੂਤਕ ਭਰਮ ਹੈ, ਦੂਜੇ ਲੱਗੇ ਜਾਏ। ਕਹਿੰਦਾ ਜਿਹੜਾ ਦੂਜਿਆਂ ਦੇ ਨਾਲ ਜਾਂਦਾ, ਆਪਣੇ ਗੁਰੂ ਨੂੰ ਛੋੜ ਕੇ ਦੂਜਿਆਂ ਕੋਲ ਜਾਂਦਾ, ਜਿਹੜਾ ਵਹਿਮ ਹੈ ਕਹਿੰਦੇ ਸੂਤਕ ਹੈ। ਜੰਮਣ ਮਰਨਾ ਹੁਕਮ ਹੈ। ਕਹਿੰਦੇ ਜੰਮਣਾ ਦਾ ਮਰਨਾ ਤਾਂ ਹੁਕਮ ਹੈ। ਤੁਸੀਂ ਕਹਿੰਦੇ ਸੀ ਕਿ ਜਿਹੜਾ ਜੰਮਣਾ ਇੱਥੇ ਮਰਦਾ ਉਹ ਸੂਤਕ ਹੈ, ਕਹਿੰਦਾ ਉਹ ਤਾਂ ਰੱਬ ਦਾ ਹੁਕਮ ਹੈ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਉਹਦੇ ਭਾਣੇ ਚ ਆਉਂਦਾ, ਭਾਣੇ ਨਹੀਂ ਚਲਿਆ ਜਾਂਦਾ। ਖਾਣਾ ਪੀਣਾ ਪਵਿੱਤਰ ਦੁਸਟਕ ਰਿਜ਼ਕ ਸੁਭਾਹੇ। ਕਹਿੰਦੇ ਖਾਣਾ ਪੀਣਾ ਪਵਿੱਤਰ, ਸਭ ਨੂੰ ਰਿਜ਼ਕ ਦਿੰਦਾ ਰੱਬ ਖਾਣ। ਨਾਨਕ ਜਿਨੀ ਗੁਰਮੁਖ ਬੂਝਿਆ ਤਿੰਨਾ ਸੂਤਕ ਨਾਹੀ। ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਬੁੱਝ ਲਿਆ ਹੈ ਉਹਨਾਂ ਨੂੰ ਇਹ ਸੂਤਕ ਨਹੀਂ ਹੈ। ਪੌੜੀ। ਸਤਿਗੁਰ ਵੱਡਾ ਕਰ ਸੁਲਾਹੀਐ। ਕਹਿੰਦੇ ਆਪਣੇ ਸਤਿਗੁਰ ਦੀ ਸਿਫਤ ਕਰ, ਜਿਸ ਵਿੱਚ ਵੱਡੀਆਂ ਵਡਿਆਈਆਂ। ਕਹਿੰਦੇ ਜਿਸ ਬਹੁਤ ਵੱਡੀਆਂ ਵਡਿਆਈਆਂ ਸਤਿਗੁਰ ਦੇ ਵਿੱਚ, ਉਹਦੀ ਸਿਫਤ ਕਰ। ਸਹਿ ਮੇਲੇ ਤਾਂ ਨਦਰੀ ਆਈਆਂ। ਕਹਿੰਦੇ ਜੇ ਮਿਲ ਜਾਵੇ ਰੱਬ ਤਾਂ ਫਿਰ ਨਦਰੀ ਆਉਂਦੀਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਹਿੰਦੇ ਜਦੋਂ ਉਹਦੇ ਭਾਣੇ ਨੂੰ ਮੰਨਿਆ ਫਿਰ ਇਹ ਮਨ ਵਿੱਚ ਵਸਦਾ ਹੈ, ਉਹਦੇ ਹੁਕਮ ਨੂੰ ਜਦੋਂ ਮੰਨਦੇ ਆ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢ ਬਰਿਆਈਆਂ। ਕਹਿੰਦੇ ਮਾਰ ਕੇ ਕੱਢ ਦੀਆਂ ਫਿਰ ਬਰਿਆਈਆਂ। ਗੁਰੂ ਨੇ ਮਸਤਕ ਤੇ ਸਿਰ ਧਰ ਦਿੱਤਾ, ਫਿਰ ਜਿੰਨੀਆਂ ਬਰਿਆਈਆਂ ਸੀਗੀਆਂ ਮਾਰ ਕੇ ਕੱਢ ਦਿੱਤੀਆਂ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬਰਿਆਈਆਂ, ਸਹਿ ਟੁੱਟੇ ਨੌ ਨਿਧ ਪਾਈਆਂ। ਕਹਿੰਦੇ ਫਿਰ ਨੌ ਨਿਧੀਆਂ ਦੀ ਪ੍ਰਾਪਤੀ ਹੋ ਗਈ, ਰੱਬ ਦੇ ਨਾਲ ਮੇਲ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਸਮਝਾਉਂਦੇ ਆ ਕਿ ਕਿਹੜਾ ਕੰਮ ਚੰਗਾ ਹੈ, ਕਿਹੜਾ ਮਾੜਾ ਹੈ। ਗੁਰੂ ਗ੍ਰੰਥ ਸਾਹਿਬ ਸਾਨੂੰ ਜੀਵਨ ਦੀ ਵਿਉਂਤ ਦੱਸਦੇ ਆ ਕਿ ਆਪਣੀ ਜ਼ਿੰਦਗੀ ਤੈਂ ਕਿਸ ਤਰ੍ਹਾਂ ਲੰਘਾਉਣੀ ਹੈ, ਕੀ ਕੁਛ ਕਰਨਾ ਹੈ ਸੰਸਾਰ ਦੇ ਵਿੱਚ। ਲੇਕਿਨ ਅਸੀਂ ਇਹ ਸਾਰਾ ਕੁਛ ਭੁੱਲ ਕੇ ਇੱਕ ਗੱਲ 'ਤੇ ਆਏ ਵੇ ਹਾਂ ਬਈ ਮੱਥਾ ਟੇਕਿਆ ਸਾਡਾ ਕੰਮ ਬਣ ਗਿਆ। ਇਸ ਤਰ੍ਹਾਂ ਨਹੀਂ ਬਣਨਾ। ਇਹ ਤਾਂ ਜੋ ਸਾਡਾ ਗੁਰੂ ਕਹਿੰਦਾ ਉਹ ਕੰਮ ਭਾਈ ਕਰਨਾ ਪੈਣਾ ਹੈ। ਆਓ ਆਪਾਂ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਆਪਣੀ ਇਸ ਜੀਵਨ ਯਾਤਰਾ ਨੂੰ ਸੰਪੂਰਨ ਕਰੀਏ, 84 ਲੱਖ ਜੂਨ ਤੋਂ ਛੁਟਕਾਰਾ ਪਾਈਏ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।